ਖਰਚਾ ਬਹੁਤ ਘੱਟ ਆ ਜੀ, ਸਾਰੇ ਹੀ 450 ml ਘੰਟੇ ਦਾ ਪੀਂਦਾ ਇਹ।
ਅੱਧਾ ਲੀਟਰ ਤੋਂ ਵੀ ਘੱਟ?
ਅੱਧਾ ਲੀਟਰ ਤੋਂ ਵੀ ਘੱਟ ਪੀਂਦਾ ਇਹ।
ਅੱਧਾ ਲੀਟਰ ਵੀ।
ਇਹ ਸਿਰਫ ਚੈਂਪ ਮਾਡਲ ਹੀ ਆ ਜਿਹੜਾ ਇੰਨਾ ਆਰਾਮ ਨਾਲ ਚੱਲ ਪੈਂਦਾ।
ਠੀਕ ਹੈ।
ਜੇ ਕੋਈ ਹੋਰ ਮਾਡਲ ਹੁੰਦਾ ਨਾ ਜੀ, ਜਿਵੇਂ ਕਮਲੀ ਜਨਾਨੀ ਸਿਰ ਮਾਰੀ ਜਾਂਦੀ ਹੁੰਦੀ ਆ, ਆ ਇਹ ਹਿੱਲੀ ਜਾਂਦਾ।
ਹਾਂਜੀ, ਐਂ ਕਰੀਏ
ਇਹ ਚੈਂਪ ਹੀ ਆ ਜਿਹੜਾ ਇਹ ਬਿਲਕੁਲ ਸਿੱਧਾ ਜਾ ਰਿਹਾ।
ਸਿੱਧਾ ਚੱਲ ਰਿਹਾ, ਨਾਲੇ ਮਿੱਟੀ ਲੱਗੀ ਦੇਖੋ, 1% ਦਿੱਕਤ ਵਾਲੀ ਗੱਲ ਨਹੀਂ।
ਮਿੱਟੀ ਤਾਂ ਲਗਾਊਗਾ ਹੀ ਲਗਾਊਗਾ। ਜੇ ਫਾਰਮਰ ਨੇ ਬੈੱਡ ਬਣਾਉਣੇ ਨੇ, ਆ ਵਿੱਚ ਬੈੱਡ ਬਣ ਗਿਆ ਜੀ।
ਲਾਂਭਾ ਹੁੰਦਾ ਜੀ, ਰੇਟ ਨਹੀਂ ਵੀਡੀਓ ਦੇ ਵਿੱਚ ਕੋਈ ਦੱਸਦਾ।
ਇਹਦਾ ਜਿਹੜਾ ਚੈਂਪ ਦਾ ਮਾਡਲ ਦਾ ਜਿਹੜਾ ਰੇਟ ਆ, ਦੀ ਪੂਰੀ ਗਾਰੰਟੀ ਆ।
1 ਸਾਲ। ਹਾਂਜੀ।
ਇੱਕ ਸਾਲ ਚ ਫਾਰਮਰ ਦੀ ਕੁਝ ਵੀ ਖਰਾਬ ਹੋ ਜਾਏ, ਚਾਹੇ ਗਲਤੀ ਨਾਲ ਖਰਾਬ ਹੋ ਜਾਵੇ, ਇਹ ਤੁਸੀਂ ਫਾਰਮਰ 9 ਇੰਚ ਚਲਾ ਲੈਣ, 12 ਇੰਚ ਚਲਾ ਲੈਣ, 18 ਇੰਚ ਚਲਾ ਲੈਣ, 30 ਇੰਚ ਤੱਕ ਬੜਾ ਬਹੁਤ ਵਧੀਆ ਚੱਲਦਾ।
ਹਾਂਜੀ, 9 ਇੰਚ ਤੋਂ ਲੈ ਕੇ 30 ਇੰਚ ਤੱਕ ਐਡਜਸਟਮੈਂਟ।
ਤੇ ਜਿਵੇਂ ਫਾਰਮਰ ਜਿਵੇਂ ਮਰਜ਼ੀ ਐਡਜਸਟ। ਤੇ ਕੋਈ ਇਹਦੇ ਵਿੱਚ ਕਲੱਚ ਪਲੇਟ ਨਹੀਂ ਹੈਗੀ, ਆਟੋਮੈਟਿਕ ਗੇਅਰ, ਜਿਵੇਂ ਨਾ ਮਰਸੀ ਗੱਡੀ ਹੁੰਦੀ ਆ ਉਹਦਾ ਆਟੋਮੈਟਿਕ ਗੇਅਰ ਪੈਂਦੇ ਨੇ, ਇਹ ਆਟੋਮੈਟਿਕ ਸਭ ਕੁਝ ਹੁੰਦਾ ਜੀ।
ਵੀਰੋ, ਕਮਾਲ ਦੀ ਚੀਜ਼ ਇੱਕ Mini tractor ਜਿਹੜਾ Tractor ਦੀ ਟੱਕਰ ਦੇ ਵਿੱਚ ਹੀ ਆ, ਸਬਜ਼ੀ ਵਾਲੇ ਖੇਤਾਂ ਲਈ, ਛੋਟੀ ਖੇਤੀ ਦੇ ਲਈ, ਬਾੜੀਆਂ ਗੁੱਡਣ ਵਾਸਤੇ, ਹੋਰ ਬਹੁਤ ਸਾਰੇ ਕੰਮ ਕਰਦਾ ਇਹ ਇੱਕ ਛੋਟਾ ਜਿਹਾ ਪੁਰਜਾ। ਤੇ ਅੱਜ ਪਹੁੰਚੇ ਆ ਰਾਜਾ ਭਾਈ ਕੋਲ, ਜਿਹੜੇ ਕੰਮ ਦੇ ਵਿੱਚ ਵੀ ਰਾਜਾ ਨੇ। ਰਾਜਾ ਕਿਵੇਂ ਨੇ? ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਇਹਨਾਂ ਦੀ ਗਾਰੰਟੀ ਹੁੰਦੀ ਹੈ ਸਾਲ ਦੀ, ਤੇ ਇਹ ਚੇਂਜ ਕਰਕੇ ਦਿੰਦੇ ਨੇ, ਇਹ ਨਹੀਂ ਵੀ ਤੁਹਾਡੇ ਗੇੜੇ ਮਰਵਾਈ ਜਾਣਗੇ ਜਾਂ ਉਹ ਚੀਜ਼। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਤੇ ਇਹ ਚੈਂਪ ਇਹ ਕੀ ਕੱਢਤਾ ਜੀ ਨਵਾਂ ਮਾਡਲ, ਕਿਹੜਾ ਸੱਪ ਕੱਢਿਆ ਜੀ ਇਹ?
ਇਹ ਸੱਪ ਕੋਈ ਨਹੀਂ ਜੀ, ਇਹ ਅਸੀਂ ਨਾ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ ਚੈਂਪ ਮਾਡਲ।
ਹਾਂਜੀ
ਐਕਚੁਅਲੀ ਆਪਣੇ ਜਿਹੜੇ ਫਾਰਮਰ ਨੇ ਨਾ ਜੀ, ਕਈ ਜਗ੍ਹਾ ਤੇ ਮਿਰਚਾਂ ਲੱਗਦੀਆਂ ਨੇ, ਸਬਜ਼ੀਆਂ ਬਹੁਤ ਲੱਗਦੀਆਂ ਨੇ ਆਪਣੇ ਹੁਣ ਪੰਜਾਬ ਦੇ ਵਿੱਚ।
ਜੀ। ਹਾਂਜੀ ਹਾਂਜੀ
ਪਹਿਲਾਂ ਤਾਂ ਕੋਈ ਸਬਜ਼ੀ ਦਾ ਇੰਨਾ ਕੋਈ ਨਹੀਂ ਸੀ, ਹੁਣ ਹਰ ਜਗ੍ਹਾ ਤੇ, ਹਰ ਡਿਸਟ੍ਰਿਕਟ, ਹਰ ਪਿੰਡ ਦੇ ਵਿੱਚ ਸਬਜ਼ੀਆਂ ਲੱਗਦੀਆਂ ਲੱਗਦੀਆਂ।
ਹਾਂਜੀ, ਪਿੰਡੋਂ ਪਿੰਡ ਕਰੇਜ ਹੋ ਰਿਹਾ।
ਬਿਲਕੁਲ। ਕਿਤੇ ਕਿਸੇ ਫਾਰਮਰ ਕੋਲ ਕਿੱਲਾ 2 ਕਿੱਲੇ ਜ਼ਮੀਨ ਹੁੰਦੀ ਆ, ਕਈ ਜਗ੍ਹਾ ਤੇ Tractor ਨਹੀਂ ਵੜ ਸਕਦਾ ਹੈਗਾ, ਉਹਦੇ ਲਈ ਇਹ ਚੈਂਪ ਮਾਡਲ ਲਿਆਂਦਾ ਆਪਾਂ ਨੇ।
ਜੀ ਜੀ।
ਇਹ ਨਾ ਜਿਹੜਾ ਚੈਂਪ ਮਾਡਲ ਆ, ਇਹ ਤੁਸੀਂ ਫਾਰਮਰ 9 ਇੰਚ ਚਲਾ ਲੈਣ, 12 ਇੰਚ ਚਲਾ ਲੈਣ, 18 ਇੰਚ ਚਲਾ ਲੈਣ, 30 ਇੰਚ ਤੱਕ ਬੜਾ ਬਹੁਤ ਵਧੀਆ ਚੱਲਦਾ।
ਹਾਂਜੀ, 9 ਇੰਚ ਤੋਂ ਲੈ ਕੇ 30 ਇੰਚ ਤੱਕ ਐਡਜਸਟਮੈਂਟ
ਤੇ ਜਿਵੇਂ ਫਾਰਮਰ ਜਿਵੇਂ ਮਰਜ਼ੀ ਐਡਜਸਟ ਕਰ ਸਕਦੇ ਨੇ ਵੀ।
ਜੀ।
ਹਾਂਜੀ।
ਤੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਸਬਜ਼ੀ ਵਾਲੇ ਖੇਤਾਂ ਲਈ, ਫਿਰ ਉਹਨਾਂ ਨੇ ਵੱਟਾਂ ਤੇ ਮਿੱਟੀ ਵੀ ਲਾਉਣੀ ਹੁੰਦੀ ਆ, ਹੋਰ ਕੰਮ ਵੀ ਨੇ, ਕੀ ਕੀ ਕਰੂਗਾ ਇਹ?
ਇਹ ਦੇਖੋ ਜੀ, ਗੁਡਾਈ ਤਾਂ ਕਰੂਗਾ ਕਰੂਗਾ, ਜਿਹੜਾ ਵਿੱਚ ਨਾ ਘਾਹ ਫੂਸ ਹੋ ਜਾਂਦਾ ਉਹ ਤਾਂ ਸਾਰਾ ਕੱਢੂਗਾ ਹੀ ਕੱਢੂਗਾ।
ਹਾਂਜੀ ਜੀ।
ਸੁੱਕਾ ਖੇਤ ਹੋਵੇ ਉਹਨੂੰ ਵੀ ਪ੍ਰੋਪਰ ਜੋਤੂਗਾ, ਤੇ ਜੇ ਮਿੱਟੀ ਲਗਾਉਣੀ ਹੈ ਜਾਂ ਕਲਟੀਵੇਟਰ ਦਾ ਕੰਮ ਉਹ ਵੀ ਸਾਰਾ ਕਰੂਗਾ ਇਹਦੇ ਇਸੇ ਨਾਲ ਹੀ।
ਇਸੇ ਨਾਲ ਹੀ, ਹੋਰ ਕੋਈ ਚੀਜ਼ ਲੈਣ ਦੀ ਲੋੜ?
ਤੇ ਹੋਰ ਕੁਝ ਲੈਣ ਦੀ ਲੋੜ ਨਹੀਂ। ਸਭ ਤੋਂ ਵਧੀਆ ਗੱਲ ਹੈ, 7.5 HP ਦਾ ਇੰਜਨ ਹੈ ਚੈਂਪ ਦਾ, ਤੇ ਕੋਈ ਇਹਦੇ ਵਿੱਚ ਕਲੱਚ ਪਲੇਟ ਨਹੀਂ ਹੈਗੀ, ਆਟੋਮੈਟਿਕ ਗੇਅਰ, ਜਿਵੇਂ ਨਾ ਮਰਸੀ ਗੱਡੀ ਹੁੰਦੀ ਆ ਉਹਦਾ ਆਟੋਮੈਟਿਕ ਗੇਅਰ ਪੈਂਦੇ ਨੇ, ਇਹ ਆਟੋਮੈਟਿਕ ਸਭ ਕੁਝ ਹੁੰਦਾ ਜੀ।
ਹਾਂਜੀ। ਠੀਕ ਹੈ, ਇਹਦਾ ਉਹ ਆਟੋਮੈਟਿਕ ਗੇਅਰ ਸਿਸਟਮ।
ਬਿਲਕੁਲ ਆਟੋਮੈਟਿਕ ਹੁੰਦਾ ਜੀ, ਬਿਲਕੁਲ ਪੈਟਰੋਲ ਆਪਰੇਟਡ ਹੈ।
ਤੇ ਪੈਟਰੋਲ ਆਪਰੇਟਡ ਹੈ ਜੀ? ਫਿਰ ਖਰਚੇ ਆ ਕਿੰਨਾ ਕੁ ਜੀ ਇਹਦਾ?
ਖਰਚਾ ਬਹੁਤ ਘੱਟ ਆ ਜੀ, ਸਾਰੇ ਹੀ 450 ml ਘੰਟੇ ਦਾ ਪੀਂਦਾ ਇਹ।
ਅੱਧਾ ਲੀਟਰ ਤੋਂ ਵੀ ਘੱਟ?
ਅੱਧਾ ਲੀਟਰ ਤੋਂ ਵੀ ਘੱਟ ਪੀਂਦਾ ਇਹ।
ਅੱਧਾ ਲੀਟਰ ਤੋਂ ਵੀ ਘੱਟ ਤੇਲ ਖਾਂਦਾ ਇੱਕ ਘੰਟੇ ਦੇ ਵਿੱਚ, ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਨਾਲ ਫਿਰ ਹੋਰ ਕੀ ਕੁਛ ਲਾਉਣਾ ਪਊ? ਜਿਵੇਂ ਵੱਟਾਂ ਤੇ ਮਿੱਟੀ ਲਾਉਣੀ ਆ, ਫਿਰ ਇਹਦੇ ਕੀ ਐਕਸਟਰਾ ਲਵਾਉਣਾ?
ਇਹਦੇ ਨਾਲ ਨਾ ਜੀ ਜੋ ਪਲੋ ਪਿਆ ਵਾ, ਨਾਲ Rotavator ਦੇ ਨਾਲ ਫਾਰਮਰ ਪਲਾਉ ਚਲਾ ਲੈ, ਮਿੱਟੀ ਲੱਗਦੀ ਜਾਊਗੀ ਮੈਂ ਚਲਾ ਕੇ ਦਿਖਾ ਦਿੰਦਾ ਤੁਹਾਨੂੰ।
ਹਾਂਜੀ, ਇਹ ਆਪ ਹੀ ਲਾ ਲੂ ਫਾਰਮ। ਠੀਕ ਹੈ, ਐਦਾਂ ਹੀ ਲੱਗ ਜਾਣਾ।
ਹਾਂ ਚੱਲ ਇੱਦਾਂ ਇਹਦੇ ਵਿੱਚ ਕਰਨਾ ਕੀ ਆ, ਰੇਸ ਦੇਈ ਜਾਣੀ ਆ, ਮਸ਼ੀਨ ਚੱਲੀ ਜਾਣੀ ਆ, ਕੋਈ ਧੱਕਣ ਦੀ ਲੋੜ ਨਹੀਂ, ਆਪਣੇ ਆਪ ਹੀ ਵਾਹੀ ਜਾਊਗਾ।
ਠੀਕ ਹੈ,
ਇੱਕ ਨਾ ਛੋਟਾ ਆਪਣੇ ਛੋਟੇ ਜਿਹੜਾ ਕੋਈ 8-9 ਸਾਲ ਦਾ ਬੱਚਾ ਵੀ ਆ, ਉਹ ਵੀ ਇਹਨੂੰ ਚਲਾ ਲੂਗਾ ਜੀ।
ਠੀਕ ਹੈ, ਚਲਾਉਣਾ ਕੋਈ ਬਹੁਤਾ ਔਖਾ ਨਹੀਂ ਜੀ।
ਮੈਂ ਚਲਾ ਕੇ ਦਿਖਾਉਣਾ ਬਾਜਵਾ ਜੀ।
ਤੇ ਮਿੱਟੀ ਲਾਊਗਾ ਜੀ ਇਹ, ਗੁੱਡੂਗਾ?
ਗੁੱਡੂਗਾ ਵੀ, ਵੱਟ ਬਣਾਉਣੀ ਆ, ਕਲਟੀਵੇਟਰ ਕਰਨੀ ਆ, ਲੇਬਲਿੰਗ ਕਰਨੀ ਆ, ਸਾਰੇ ਕੰਮ ਕਰ ਦੂਗਾ ਇਹ।
ਹਾਂਜੀ ਜੀ।
ਹਾਂਜੀ,
ਤੇ ਵੀਰੋ ਅੱਜ ਵੀਡੀਓ ਦੇ ਵਿੱਚ ਰੇਟ ਵੀ ਦੱਸਾਂਗੇ, ਦੱਸਣ ਨਾ ਦੱਸਣ ਆਪਾਂ ਧੱਕੇ ਨਾਲ ਪੁੱਛ ਕੇ ਜਾਵਾਂਗੇ।
ਨਹੀਂ ਦੱਸਾਂਗੇ ਤੁਹਾਨੂੰ, ਪਹਿਲਾਂ ਤੁਹਾਨੂੰ ਚਲਾ ਕੇ ਦਿਖਾਉਣੇ ਆ।
ਇੱਕਦਮ ਆਰਾਮ ਦੇ ਨਾਲ 1 ਮਿੰਟ ਦੇ ਵਿੱਚ ਸਟਾਰਟ ਹੋ ਗਿਆ, ਕੋਈ ਜ਼ੋਰ ਨਹੀਂ।
ਕੋਈ ਦੇਖੋ ਜੀ, ਮਾੜੀ ਰੱਸੀ ਖਿੱਚਣੀ ਆ ਤੇ ਸਟਾਰਟ ਹੋ ਜਾਣਾ। ਤੇ ਮੈਂ ਤੁਹਾਨੂੰ ਨਾ ਜੀ ਆਹ ਦੇਖੋ ਕਿੰਨਾ ਘਾਹ ਫੂਸ ਹੋਇਆ ਹੋਇਆ, ਕੋਈ ਉਹਦੇ ਪਾਣੀ ਵੀ ਨਹੀਂ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ,
ਉਰੇ ਤੁਹਾਨੂੰ ਚਲਾ ਕੇ ਅਸਲੀ ਮਜ਼ਾ ਫੇਰ ਪਤਾ ਲੱਗੂ ਇਹਦਾ ਵੀ ਕਿੰਨੇ।
ਠੀਕ ਹੈ ਜੀ। ਮੈਂ ਕਹਿਣਾ ਸੈਲਫ ਮਾਰਨ ਵਾਂਗੂ ਸਟਾਰਟ ਹੋ ਗਿਆ ਜੀ। ਕਿਆ ਬਾਤ ਹੈ। ਅੱਗੇ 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 ਚਲਾਓ ਵੀਰੇ, ਅੱਗੇ ਜਿੱਥੇ ਤੱਪੜ ਵਾਹਣ ਦੇ ਵਿੱਚ ਚਲਾ ਕੇ ਦਿਖਾਓ ਜਮਾ।
ਅੱਗੇ ਚਲਾਉਣੇ ਆ ਜੀ, ਅੱਗੇ ਚਲਾਉਣੇ ਆ। ਲੋ ਜੀ,
ਲਓ ਜੀ, ਤੱਪੜ ਦੇ ਵਿੱਚ ਆ ਗਏ, ਹੁਣ ਇੱਥੇ ਲੱਗਦਾ ਪਤਾ।
ਦੇਖੋ ਕਿੰਨਾ ਘਾਹ ਫੂਸ ਹੋਇਆ ਹੋਇਆ। ਇਹਨੇ ਨਾ ਜੀ ਘਾਹ ਫੂਸ ਨੂੰ ਕੱਢਦੇ ਹੀ ਜਾਣਾ, ਮਤਲਬ ਕਿ ਉੱਤੇ ਜੁਤਾਈ ਵੀ ਕਰਦਾ ਜਾਊਗਾ ਤੇ ਜਿੰਨਾ ਮਰਜ਼ੀ ਘਾਹ ਫੂਸ ਹੋਵੇ ਸਾਰਾ ਕੱਢਦਾ ਜਾਣਾ ਜੀ ਇਹਨੇ।
ਹਾਂਜੀ ਹਾਂਜੀ, ਹਾਂ ਬਿਲਕੁਲ। ਬਾਹੀ ਤਾਂ ਮੈਂ ਕਹਿਣਾ ਜਿਵੇਂ ਚੰਗੇ ਕੰਪਨੀ ਦੇ ਵਧੀਆ Rotavator ਨਾਲ ਪਾਇਆ ਹੁੰਦਾ Tractor ਵਾਲੇ ਨਾਲ, ਉਵੇਂ ਹੀ ਬਣਾਤਾ ਜੀ Tractor ਵਾਲੇ ਨੂੰ।
ਆਹ ਦੇਖੋ ਜੀ, ਸੇਮ ਉਹੀ ਚੀਜ਼ ਹੈ ਜੀ, ਬਸ ਇਹਨੂੰ ਹੱਥ ਨਾਲ ਚਲਾਉਣਾ ਪੈਂਦਾ।
ਹਾਂਜੀ
ਉਹ ਬੰਦਾ Tractor ਦੇ ਉੱਤੇ ਬੈਠ ਕੇ, ਸੀਟ ਦੇ ਉੱਤੇ ਬੈਠ ਕੇ ਆਰਾਮ ਨਾਲ ਬੈਠ ਜਾਂਦਾ, ਇਹਨੂੰ ਹੱਥ ਨਾਲ ਫੜ ਕੇ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ।
ਇਹੀ ਫਰਕ ਆ ਜੀ, ਹੋਰ ਕੋਈ ਫਰਕ।
ਤੇ ਹੁਣ ਇਹ ਕਿੰਨੇ ਇੰਚ ਚੱਲ ਰਿਹਾ ਜੀ?
ਇਹ ਤਕਰੀਬਨ 30 ਇੰਚ ਦੇ ਵਿੱਚ ਚੱਲ ਰਿਹਾ ਭਰਾ ਜੀ।
ਇਹ ਸਭ ਤੋਂ ਵੱਡਾ ਸਾਈਜ਼ ਚੱਲ ਪਿਆ।
ਹਾਂ, ਇਹ ਸਭ ਤੋਂ ਵੱਡਾ ਸਾਈਜ਼ ਆ 30 ਇੰਚ।
ਇਹਨੂੰ ਛੋਟਾ ਕਰਕੇ ਦਿਖਾਓ ਜੀ, ਛੋਟਾ।
ਛੋਟਾ ਕਰਕੇ ਦਿਖਾਈਏ, ਮੈਂ ਤੁਹਾਨੂੰ ਪਹਿਲਾਂ ਦਿਖਾਈ ਦਿੰਦਾ ਕਿੰਨੇ ਇੰਚ ਚੱਲ ਰਿਹਾ।
ਹਾਂਜੀ ਹਾਂਜੀ
ਰੁਕ ਜਾ ਬੇਟੇ।
ਹਾਂਜੀ, ਇਹਨੂੰ ਥੋੜਾ ਛੋਟਾ ਕਰਕੇ ਲਓ ਜੀ। ਫੀਤਾ ਵੀ ਨਾਲ ਹੀ ਚੱਕੀ ਫਿਰਦੇ ਹੋ, ਕਿਆ ਬਾਤ ਹੈ।
ਲੋ ਜੀ,
ਲੈ ਵੀ ਫੀਤਾ ਮਾਰ ਕੇ ਦਿਖਾ ਰਹੇ ਨੇ, ਨੇੜੇ ਆ ਕੇ ਦਿਖਾ ਦੇ।
ਲੋ ਜੀ, ਇਹ ਸਹੀ 31 ਇੰਚ 32 ਇੰਚ ਚੱਲ ਰਿਹਾ ਜੀ।
32 ਇੰਚ ਦਾ ਚੱਲ ਰਿਹਾ, ਇਹਨੂੰ ਛੋਟਾ ਕਰੋ ਜੀ।
ਹੁਣ ਇਹਨੂੰ ਨਾ ਜੀ ਅਸੀਂ ਆਹ ਪਿੰਨਾ ਕੱਢ ਦਿਆਂਗੇ, ਇਹ ਹੁਣ ਛੋਟਾ ਹੋ ਜਾਊਗਾ ਜੀ।
ਪਿੰਨਾ ਬਸ ਇੱਥੇ ਐਂ ਹੋ ਜਾਣਾ।
ਹਾਂ ਹਾਂਜੀ, ਆਈ ਹੋ ਜਾਣਾ, ਬੜਾ ਆਰਾਮ ਆਸਾਨ ਆ ਜੀ।
ਠੀਕ ਹੈ ਠੀਕ ਹੈ, ਕੋਈ ਐਕਸਟਰਾ ਚੀਜ਼ ਇਹ ਤੇ ਲਾਉਣ ਦੀ ਲੋੜ ਨਹੀਂ।
ਹਾਂਜੀ, ਲੋ ਜੀ, ਛੋਟਾ ਹੋ ਗਿਆ, ਨਿਕਲ ਗਿਆ ਜੀ।
ਠੀਕ ਹੈ, ਇਹ ਹੁਣ
ਹਾਂ, ਆਈ ਇੱਧਰਲੀ ਕੱਢ ਦਿਓ ਜੀ।
ਇਧਰਲੀ ਕੱਢ ਕੇ, ਦੋਨੇ ਕੱਢ ਕੇ, ਹੁਣ ਇਹਦਾ ਸਾਈਜ਼ ਘਟ ਗਿਆ।
ਹੁਣ ਤੁਹਾਨੂੰ ਉਹ ਵੀ ਦਿਖਾ ਦਿੰਦਾ ਕਿੰਨਾ ਰਹਿ ਗਿਆ।
ਚੈਂਪ ਮਾਡਲ, ਚੈਂਪੀਅਨ ਤੋਂ ਲਿਆ ਜੀ ਇਹ
ਇਹ ਮੇਰੇ ਬੇਟੇ ਨੇ ਅਵਿਸ਼ਕਾਰ ਕੀਤਾ ਨਾ ਚੈਂਪ, ਐਕਚੁਅਲੀ ਡਿਜ਼ਾਈਨ ਵੀ ਉਹਨੇ ਹੀ ਕੀਤਾ ਇਹ।
ਜੀ। ਹਾਂਜੀ ਹਾਂਜੀ, ਜਿਵੇਂ ਚੈਂਪੀਅਨ ਨੂੰ ਸ਼ਾਰਟ ਦੇ ਵਿੱਚ ਚੈਂਪ ਕਹਿ ਦਿੰਦੇ।
ਜਿਹੜਾ ਕੁਝ ਮਰਜ਼ੀ ਸਮਝ ਲਓ ਤੁਸੀਂ।
ਹਾਂਜੀ ਹਾਂਜੀ। ਤੇ ਇਹ ਫਿਰ ਜਿਵੇਂ ਲੰਬਾ ਸਮਾਂ ਚੱਲਦਾ, ਕੋਈ ਇੰਜਨ ਗਰਮ ਵਗੈਰਾ?
ਨਹੀਂ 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 ਨਹੀਂ, ਚਾਹੇ 10 ਘੰਟੇ ਫਾਰਮਰ ਚਲਾਈ ਜਾਵੇ, ਜਿੰਨਾ ਪਹਿਲਾਂ 15-20 ਮਿੰਟ ਚ ਗਰਮ ਹੋ ਗਿਆ ਉਨਾ ਹੀ ਰਹਿਣਾ ਭਰਾ ਇਹਨੇ।
ਚਾਹੇ 10 ਘੰਟੇ ਚਲਾਈ ਜਾਵੇ, 10
ਮੈਂ ਕਿਹਾ ਕੁਛ ਵੀ ਨਹੀਂ ਹੁੰਦਾ ਭਰਾ ਇਹਨੂੰ।
ਕਿਤੇ ਇਹ ਹੋਵੇ ਵੀ ਘੰਟਾ 2 ਘੰਟੇ ਚਲਾ ਕੇ ਇਹਨੂੰ ਆਰਾਮ ਕਰਾਉਣਾ।
ਨਹੀਂ ਨਹੀਂ ਨਹੀਂ, ਭੁੱਲ ਜਾਓ ਵੀਰੇ, ਭੁੱਲ ਜਾਓ, ਕੋਈ ਸਾਹ ਲੋੜ ਨਹੀਂ ਹੈਗੀ।
ਠੀਕ ਹੈ ਜੀ। ਤੇ ਫੀਤਾ
ਦੇਖੋ ਹੁਣ ਇਹ ਹੋ ਗਿਆ ਭਰਾ ਜੀ, ਦੇਖੋ ਇਹ 18 ਇੰਚ 'ਚ ਹੋ ਗਿਆ ਜੀ, ਆਹ ਦੇਖ।
18 ਕੁ ਇੰਚ ਰਹਿ ਗਿਆ ਹੁਣ।
ਹਾਂਜੀ, ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ 18 ਇੰਚ ਦੇ ਵਿੱਚ।
18 ਇੰਚ ਦੇ ਵਿੱਚ ਦੇਖਦੇ ਹਾਂ, ਦੇਖਦੇ ਹਾਂ ਕਿਵੇਂ ਚੱਲਦਾ।
ਚਲਾ ਬੇਟੇ।
ਕਰੋ ਜੀ ਸਟਾਰਟ। ਇੱਥੇ ਲਿਆ ਬਈ, ਤੱਪੜ ਵਾਹਣ ਦੇ ਵਿੱਚ ਲਿਆ ਜਾਵਾਂ ਤੇ ਚਲਾ ਕੇ, ਇੱਥੇ ਚਲਾ ਕੇ ਦਿਖਾ। ਕਰੋ ਜੀ ਸ਼ੁਰੂ।
ਲੋ ਜੀ, ਹੁਣ ਇਹ 18 ਇੰਚ ਦੇ ਵਿੱਚ ਸ਼ੁਰੂ ਹੋ ਗਿਆ ਚੱਲਣਾ।
18 ਇੰਚ ਦੇ ਵਿੱਚ ਵੀ।
ਇਹ ਸਿਰਫ ਚੈਂਪ ਮਾਡਲ ਹੀ ਆ ਜਿਹੜਾ ਇੰਨਾ ਆਰਾਮ ਨਾਲ ਚੱਲ ਪੈਂਦਾ।
ਠੀਕ ਹੈ।
ਜੇ ਕੋਈ ਹੋਰ ਮਾਡਲ ਹੁੰਦਾ ਨਾ ਜੀ, ਜਿਵੇਂ ਕਮਲੀ ਜਨਾਨੀ ਸਿਰ ਮਾਰੀ ਜਾਂਦੀ ਹੁੰਦੀ ਆ, ਆ ਇਹ ਹਿੱਲੀ ਜਾਂਦਾ, ਇਹ ਚੈਂਪ ਹੀ ਆ ਜਿਹੜਾ ਇਹ ਬਿਲਕੁਲ ਸਿੱਧਾ ਜਾ ਰਿਹਾ, ਬਿਲਕੁਲ ਸਮੂਥ ਚੱਲ ਰਿਹਾ।
ਹਾਂਜੀ, ਐਂ ਕਰੀਏ, ਸਿੱਧਾ ਚੱਲ ਰਿਹਾ, ਸਮੂਥ ਬਿਲਕੁਲ। ਇਹ 9,
ਚਾਹੇ ਫਾਰਮਰ ਨਾ ਜੀ ਇੱਕ ਹੱਥ ਛੱਡ ਕੇ ਚਲਾਈ ਜਾਵੇ ਇਹਨੂੰ।
ਠੀਕ ਹੈ, ਇਹ 9 ਇੰਚ 18 ਇੰਚ ਚ ਚਲਾਉਣ ਦਾ ਮਤਲਬ ਇਹ ਨਹੀਂ ਹੈਗਾ ਵੀਰੋ ਵੀ ਆਪਾਂ ਖੇਤ ਦੇ ਵਿੱਚ ਹੀ ਬਦਲੀ ਜਾਣੇ ਨੇ।
ਖੇਤ ਦੇ ਵਿੱਚ ਫਾਰਮਰ ਪੂਰਾ ਆਪਣਾ 30 ਇੰਚ ਚਲਾਵੇ ਜੀ।
ਹਾਂਜੀ
ਜੇ ਛੋਟੀ ਜਿਵੇਂ ਖਾਲੀਆਂ ਨੇ, ਲਾਈਨਦਾਰ ਖਾਲੀਆਂ ਨੇ, ਉਹਦੇ ਵਿੱਚ ਫਾਰਮਰ ਉਹ ਚਲਾ ਸਕਦਾ
ਹਾਂਜੀ, ਉਹਦੇ ਵਾਸਤੇ ਆਏ ਵੀ ਜਿਸ ਤਰ੍ਹਾਂ ਦਾ ਸਬਜ਼ੀ ਦਾ ਬੈੱਡ ਹੈ, ਖਾਲੀ ਆ, ਉਹਦੇ ਵਿੱਚ ਆਪਾਂ ਆਪਣੀ ਲੋੜ ਮੁਤਾਬਕ ਇਹਨੂੰ 18 ਤੋਂ 30 ਦੇ ਵਿੱਚ
ਜੀ। ਫਾਰਮਰ ਆਪਣੀ ਮੁਤਾਬਕ ਇਹਨੂੰ ਚਲਾ ਸਕਦਾ ਜੀ ਸੈੱਟ ਕਰ।
9 ਇੰਚ ਛੋਟੇ ਤੋਂ ਛੋਟਾ ਬਣਾ ਲਓ ਚਾਹੇ, ਐਦੂ ਛੋਟੀ ਤਾਂ ਮੇਰਾ ਖਿਆਲ ਖਾਲੀ ਵੀ ਨਹੀਂ ਹੁੰਦੀ।
ਦੇਖੋ, 9 ਇੰਚ ਵੀ ਕਰਕੇ ਦਿਖਾ ਦਿੰਦਾ ਜੀ ਮੈਂ ਤੁਹਾਨੂੰ।
9 ਇੰਚ। ਹਾਂਜੀ, ਤੇ ਹੁਣ 9 ਇੰਚ ਕਹਿ ਰਹੇ ਹੋ, ਜਿਵੇਂ ਤੁਸੀਂ 9 ਇੰਚ ਦੇ ਵਿੱਚ ਚੱਲਦਾ ਦੇਖ,
ਬੇਟੇ, 9 ਇੰਚ ਕਰਕੇ ਦਿਖਾ। ਦੇਖੋ ਜੀ, 9 ਇੰਚ ਦੇ ਵਿੱਚ ਹੁਣ ਆਰਾਮ ਨਾਲ ਚੱਲ ਰਿਹਾ ਭਰਾ ਜੀ।
ਆਹ ਤਾਂ ਜਮਾਂ ਹੀ ਨਜ਼ਾਰਾ ਲਿਆਤਾ ਜੀ। ਹੁਣ ਸਬਜ਼ੀ ਵਾਲੇ ਫਾਰਮਰਾਂ ਨੂੰ ਇੱਕੋ ਵਾਰ 'ਚ ਪੈਸੇ ਲੈ ਕੇ ਸਾਰੀਆਂ ਸਬਜ਼ੀਆਂ 'ਚ ਕੰਮ ਦੇਊਗਾ।
ਬਿਲਕੁਲ, ਜਿਹੜੇ ਨਾ ਫਾਰਮਰਾਂ ਨੂੰ ਬੜੀ ਦਿੱਕਤ ਆਉਂਦੀ ਸੀਗੀ, ਜਿਵੇਂ ਮਿਰਚਾਂ ਦੀਆਂ ਖਾਲੀਆਂ ਹੋ ਗਈਆਂ ਜਾਂ ਟਮਾਟਰਾਂ ਦੀਆਂ ਛੋਟੀ ਛੋਟੀ ਤੰਗ ਜਗ੍ਹਾ ਦੇ ਵਿੱਚ, ਉਹਨਾਂ ਲਈ ਨਾ ਜੀ ਆਪਣਾ ਜਿਹੜਾ ਚੈਂਪ ਮਾਡਲ ਆ, ਇਹ ਵਰਦਾਨ ਸਾਬਤ ਹੋਊਗਾ ਜੀ।
ਹਾਂਜੀ ਹਾਂਜੀ, ਛੋਟੀ ਤੋਂ ਛੋਟੀ ਲੇਬਰ ਤੋਂ, ਹਾਂਜੀ, ਲੇਬਰ ਤੋਂ ਜਮਾਂ ਹੀ ਛੁਟਕਾਰਾ ਹੋ ਗਿਆ। ਹੁਣ ਕਿਤੇ ਵੀ ਲੋੜ ਨਹੀਂ ਪੈਣੀ। ਸਬਜ਼ੀ ਵਾਲੇ ਕਿਸਾਨਾਂ ਨੂੰ ਇੱਕੋ ਵਾਰ 'ਚ ਪੈਸੇ ਲਾ ਕੇ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਤਾ।
ਇਹਦਾ ਨਾ ਜੀ ਇੱਕ ਟੈਕਨੀਕਲ ਰੀਜ਼ਨ ਆ।
ਹਾਂਜੀ
ਰੁਕ ਜਾ ਬੇਟੇ, ਟੇਢਾ ਕਰ, ਬੰਦ ਕਰ। ਦੇਖੋ ਨਾ ਜੀ, ਇਹ ਇਸ ਲਈ ਵਧੀਆ ਚੱਲ ਰਿਹਾ।
ਜੀ,
ਇਹਦਾ ਨਾ ਜੀ ਜਿਹੜਾ ਇਹ ਐਂਗਲ ਆ, ਅਸੀਂ 75 ਡਿਗਰੀ ਤੇ ਡਿਜ਼ਾਈਨ ਕੀਤਾ, ਇਹ ਇਸੇ ਕਰਕੇ 9 ਇੰਚ ਦੇ ਵਿੱਚ ਚੱਲ ਰਿਹਾ ਜੀ।
ਹਾਂਜੀ, ਠੀਕ ਹੈ। ਤਾਂ ਇਹ ਉਹ ਹਲਾਰਾ ਨਹੀਂ ਮਾਰਦਾ।
ਜਾਂ ਹਾਂ, ਜੇ ਇਹਦਾ ਐਂਗਲ ਥੋੜਾ ਜਿਹਾ ਵੀ ਚੇਂਜ ਹੋ ਜਾਂਦਾ ਨਾ, ਜਾਂ 80 ਡਿਗਰੀ ਰਹਿ ਜਾਂਦਾ ਜਾਂ 70 ਡਿਗਰੀ ਰਹਿ ਜਾਂਦਾ, ਫਿਰ ਇਹਨੇ ਹੁਲਾਰਾ ਮਾਰਨਾ।
ਹੂੰ, ਠੀਕ ਹੈ ਜੇ ਪੁਆਇੰਟ
ਇਹ ਐਗਜ਼ੈਕਟ 75 ਡਿਗਰੀ ਤੇ ਡਿਜ਼ਾਈਨ ਹੋਇਆ।
ਜੀ।
ਤੇ ਜਿਹੜੇ ਬਲੇਡ ਵੀ ਨੇ ਨਾ ਜੀ, ਐਸ ਟਾਈਪ ਨੇ।
ਹਾਂ,
ਇੱਕ ਹੁੰਦੇ ਨੇ ਐਲ ਟਾਈਪ ਬਲੇਡ, ਉਹ ਹੁਲਾਰਾ ਮਾਰਦੇ ਨੇ। ਇਹ ਐਸ ਟਾਈਪ ਕਰਕੇ ਦੋ ਰੀਜ਼ਨ ਨੇ। ਇੱਕ ਤਾਂ ਇਹਨੂੰ ਜਿਹੜਾ ਡਿਜ਼ਾਈਨ ਹੈ 75 ਡਿਗਰੀ ਤੇ ਹੋਇਆ, ਇੱਕ ਐਸ ਟਾਈਪ ਬਲੇਡ ਨੇ।
ਹੂੰ, ਤੇ ਇੱਕ ਵਾਰੀ ਹੁਣ ਮਿਣ ਕੇ ਤਾਂ ਦਿਖਾ ਦਿਓ ਜੀ ਵੀ 9 ਇੰਚ ਹੈਗਾ ਵੀ ਇਹ।
ਬਿਲਕੁਲ ਨਾਪ ਕੇ ਦਿਖਾ ਦਿੰਦੇ ਆ ਜੀ।
ਕਹੀ ਤਾਂ ਜਾਂਦੇ ਜੀ ਆਪਾਂ 9 ਇੰਚ 9 ਇੰਚ।
ਲਓ ਜੀ ਲਓ,
ਲਓ ਜੀ, ਹੁਣ ਚੰਗੀ ਤਰ੍ਹਾਂ ਫੋਕਸ ਕਰਕੇ ਦਿਖਾ ਦਿਓ
ਇਹ 13 ਇੰਚ ਆ ਜੀ।
ਜੀ।
ਦੇਖੋ, ਜੇ ਇਹਨੂੰ ਹੋਰ ਅੰਦਰ ਕਰ ਲਾਂਗੇ ਨਾ ਜੀ, ਇਹ ਫਿਰ ਉਰੇ 9 ਇੰਚ ਆ ਜਾਊਗਾ ਜੀ।
ਹੂੰ, ਠੀਕ ਹੈ, ਪਿੰਨਾਂ ਅੱਗੇ ਵੀ ਪੈ ਜਾਂਦੀਆਂ ਨੇ।
ਪਿੰਨਾਂ ਅੱਗੇ ਪੈ ਜਾਣਗੀਆਂ ਭਰਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਆਹ ਦੇਖੋ ਨਾ ਜੀ, ਅਜੇ ਉਰੇ ਵੀ ਆਪਸ਼ਨ ਹੈਗੀ ਆ, ਉਰੇ 2-2 ਇੰਚ ਹੋਰ ਅੰਦਰ ਨੂੰ ਚਲਾ ਜਾਊਗਾ ਭਰਾ ਜੀ।
ਅੱਗੇ ਵੀ ਹਾਂਜੀ ਆਪਸ਼ਨ ਹੈਗੀ ਆ। ਹੂੰ, ਠੀਕ ਹੈ, ਵੀ ਮਤਲਬ ਸਬਜ਼ੀ ਵਾਲੇ ਜਿਵੇਂ ਕਹਿਤਾ ਵੀ ਇੱਕੋ ਵਾਰ 'ਚ ਪੈਸੇ ਲਾ ਕੇ।
ਹਾਂਜੀ,
ਫਿਰ ਇਹ ਹੁਣ ਗੜਾਈ ਦਾ ਤਾਂ ਦਿਖਾਤਾ ਵੀ ਵੱਟਾਂ ਕਿਵੇਂ ਤੇ ਮਿੱਟੀ ਕਿਵੇਂ ਲਾਉਂਦਾ।
ਆਹ ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿਵੇਂ 9 ਇੰਚ ਦੇ ਵਿੱਚ ਕਿਵੇਂ ਹੋ ਜਾਊਗਾ। ਆਹ ਦੇਖੋ ਜੀ, ਇਹ ਅੰਦਰ ਨੂੰ ਚਲਿਆ ਗਿਆ ਜੀ, ਆਈ ਉਹ ਅੰਦਰ ਨੂੰ ਹੋਰ ਹੋ ਜਾਊਗਾ ਜੀ।
ਲਓ ਜੀ,
ਦੇਖੋ, ਆਹ ਦੇਖੋ ਜੀ, ਇਹ ਆ ਪੈ ਹੋ ਗਿਆ ਜੀ।
ਫਿਰ ਇਹਦਾ ਲੌਕ ਕਿਵੇਂ ਪਊਗਾ, ਖੜੂਗਾ?
ਲਓ ਜੀ,
ਲਓ ਜੀ, ਇਹ ਹੁਣ ਹੋ ਗਿਆ ਜੀ ਆਪਣਾ 9 ਇੰਚ ਦੇ ਵਿੱਚ।
9 ਇੰਚ ਦੇ, 9 ਇੰਚ ਚ ਹੋ ਗਿਆ। ਹੁਣ ਇਹ ਭੱਜਦਾ ਤਾਂ ਨਹੀਂ ਕਿਸੇ ਪਾਸੇ ਨਿਕਲ ਕੇ?
ਨਹੀਂ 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 ਨਹੀਂ, 9 ਇੰਚ ਚਲਾ ਕੇ ਦਿਖਾ ਦਿੰਦੇ ਆ ਜੀ ਤੁਹਾਨੂੰ। ਚਲਾ ਬੇਟੇ, 9 ਇੰਚ ਦੇ ਵਿੱਚ ਹੀ ਚਲਾ ਕੇ ਦਿਖਾ।
ਚਲਾ ਕੇ ਲਓ ਜੀ, ਇੱਕ ਵਾਰੀ ਥੋੜਾ ਜਿਹਾ ਚਲਾ ਕੇ ਦਿਖਾ ਦਿਓ ਬਸ, ਬਹੁਤਾ ਲੰਮਾ ਸਮਾਂ ਨਾ ਲਾਈਏ। ਲਓ ਜੀ, ਇੱਕ ਸੈਲਫ ਦੇ ਨਾਲ ਹੋ ਗਿਆ ਸਟਾਰਟ।
ਲਓ ਜੀ, ਇਹ ਹੁਣ 9 ਇੰਚ ਹੀ ਚੱਲਣ ਲੱਗ ਗਿਆ ਵੀਰੇ।
ਲੈ ਫਿਰਦਾ ਭੱਜਿਆ, ਕੋਈ ਫਰਕ ਹੀ ਨਹੀਂ ਪਿਆ। ਮੈਨੂੰ ਐ ਸੀ ਵੀ ਲੋਕ ਜੇ ਪਾਏ ਨਹੀਂ ਕਿਤੇ
ਨਹੀਂ, ਕੁਝ ਨਹੀਂ ਹੋਣਾ, ਨਾਲੇ ਬਿਲਕੁਲ ਸਿੱਧਾ ਚੱਲੂਗਾ।
ਵੀ ਇਹ
ਇਹ ਨਹੀਂ ਹੈਗਾ ਕਿ ਕਮਲੀ ਜਨਾਨੀ ਨਾਲ ਆਇਆ ਐ ਸਿਰ ਜਾ ਮਾਰਦਾ ਫਿਰੂਗਾ।
ਹਾਂ, ਮੈਨੂੰ ਐ ਸੀ ਬਲੇਡ ਜਾਂ ਨਿਕਲ ਕੇ ਨਾ ਭੱਜੇ ਕਿਤੇ, ਇੰਨਾ ਛੋਟਾ ਕਰਤਾ।
ਨਹੀਂ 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 ਨਹੀਂ, 9 ਇੰਚ ਦੇ ਵਿੱਚ ਪ੍ਰੋਪਰ ਚੱਲੂਗਾ ਭਰਾ ਮੇਰਿਆ, ਜਿਵੇਂ ਮਰਜ਼ੀ ਚਲਾਈ ਚੱਲੋ ਇਹਨੂੰ।
ਜੀ ਜੀ ਜੀ, ਇਹ ਤਾਂ ਫਿਰ ਐਡਜਸਟਮੈਂਟ ਜਿੰਨੀ ਗੱਲ ਕਹੀ ਸੀ ਉਹ ਤੋਂ ਵੀ ਵੱਧ ਗਈ।
ਜਿਵੇਂ ਮੈਂ ਜੋ ਕਹਿਣਾ ਉਹੀ ਕਰਦਾ, ਇਹ ਨਹੀਂ ਹੈਗਾ ਵੀ ਕਹਿਤਾ ਕੁਝ ਹੋਰ ਕਰ ਕੁਝ ਹੋਰ ਦਿੱਤਾ।
ਹਾਂਜੀ ਜੀ।
ਜਿਵੇਂ ਕਹਾਂਗੇ ਉਵੇਂ ਹੀ ਹੋਊਗਾ ਭਰਾ ਜੀ।
ਤੇ ਹੁਣ ਇਹਨੂੰ ਬਾਈ ਰੋਕ ਦੇ, ਰੋਕ ਦੇ।
ਰੁਕ ਜਾ ਬੇਟੇ, ਰੁਕ ਜਾ, ਰੁਕ ਜਾ, ਰੁਕ ਜਾ।
ਤੇ ਹੁਣ ਸਾਨੂੰ ਵੱਟਾਂ ਲਾ ਕੇ ਤੇ ਮਿੱਟੀ ਲਾ ਕੇ ਤੇ ਜਿਹੜਾ ਤੁਸੀਂ ਦੂਜੇ ਕੰਮ ਸੀ ਉਹ ਕਰਕੇ।
ਮੈਂ ਤੁਹਾਨੂੰ 9 ਇੰਚ ਦੇ ਵਿੱਚ, ਦੇਖੋ ਬੜੇ ਦੇ ਵਿੱਚ ਤਾਂ ਕੋਈ ਵੀ ਲਾ ਲੂਗਾ, ਮੈਂ ਤੁਹਾਨੂੰ 9 ਇੰਚ ਦੀ ਮਿੱਟੀ ਲਾ ਕੇ ਦਿਖਾਉਣਾ।
ਹਾਂਜੀ,
ਦੇਖੋ ਭਰਾ ਜੀ, ਦੇਖੋ ਇਹ 9 ਇੰਚ ਦਾ ਮੂਹਰੇ Rotavator ਹੈਗਾ ਹੀ ਹੈਗਾ, ਪਿੱਛੇ ਆਪਾਂ ਪਲਾਉ ਲਾਤਾ।
9, ਠੀਕ ਹੈ।
ਇਹ ਜਿਹੜਾ ਪਲਾਉ ਆ ਨਾ ਜੀ, ਇਹ ਤੰਗ ਚੌੜਾ ਹੋ ਸਕਦਾ, ਬਿਲਕੁਲ ਨਾਲ ਹੀ ਲੱਗ ਜਾਣਗੀਆਂ ਜੀ।
ਨਹੀਂ, ਇਹ ਦੋਨੇ ਚੀਜ਼ਾਂ ਨਾਲ ਹੀ ਲੱਗ ਜਾਂਦੀਆਂ ਨੇ, ਇਹ ਆਏ ਨਹੀਂ ਵੀ ਇਹ ਦੁਬਾਰੇ।
ਨਾ ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਠੀਕ ਹੈ, ਵੀ ਇੱਕ ਵਾਰ ਚ ਹੀ ਕੰਮ ਹੋਊਗਾ।
ਹਾਂ, ਇੱਕ ਵਾਰ ਚ ਹੀ ਕੰਮ ਹੋ ਜਾਊਗਾ ਜੀ।
ਲਓ ਜੀ, 9 ਇੰਚ ਚ ਮਿੱਟੀ ਲਾ ਕੇ ਦਿਖਾਓ, ਵੱਡੇ ਚ ਤਾਂ ਕੋਈ ਵੀ ਲਾ।
ਲੈ ਦੇਖੋ ਜੀ,
ਜੇ 9 ਇੰਚ ਦੀ ਖਾਲੀ ਹੈ ਤਾਂ ਖਾਲੀ ਦੇ ਵਿੱਚ ਇਸ ਤਰ੍ਹਾਂ ਮਿੱਟੀ ਲੱਗਦੀ ਦੇਖੋ, ਬਹੁਤ ਸੋਹਣੀ ਮਿੱਟੀ। ਪਿੱਛੇ ਆ ਜਾਓ ਬਾਈ ਇੱਕ ਵਾਰੀ,
ਲਓ ਜੀ, ਬਿਲਕੁਲ ਸਿੱਧੀ ਮਿੱਟੀ ਲਾਉਂਦਾ ਹੋਇਆ ਜਾਊਗਾ ਜੀ।
ਆਹ ਦੇਖੋ ਮਿੱਟੀ ਲੱਗਦੀ ਦੇਖੋ, ਸਿੱਧੀ ਮਿੱਟੀ ਆ। ਖਾਲੀ ਦਿਖਾ ਦਿਓ ਇੱਕ ਵਾਰ ਵੀ ਕਿੰਨੀ ਜ਼ਿਆਦਾ ਵਧੀਆ ਮਿੱਟੀ ਲਾਈ ਹੋਈ ਆ।
ਲਓ ਜੀ,
ਇੱਥੇ ਦਿਖਾਓ, ਨਾਲੇ ਚੱਲਦਾ ਦੇਖੋ ਤੇ ਨਾਲੇ ਮਿੱਟੀ ਲੱਗੀ ਦੇਖੋ, 1% ਦਿੱਕਤ ਵਾਲੀ ਗੱਲ ਨਹੀਂ। ਤੇ ਮਤਲਬ ਵੀ ਹੁਣ ਉਹ ਕਸੀਏ ਲੈ ਕੇ ਲੇਬਰ ਵਾਲਾ ਕੰਮ ਖਤਮ ਕਰਤਾ ਬਿਲਕੁਲ।
ਦੇਖੋ ਇਹਨਾਂ ਨਾਲ ਜਿਹੜਾ ਪਲਾਉ ਆ, ਤੁਸੀਂ ਤੰਗ ਛੋਟਾ ਵੀ ਕਰ ਸਕਦੇ ਹੋ।
ਹਾਂਜੀ, ਠੀਕ ਹੈ।
6 ਇੰਚ 'ਚ ਕਰਨਾ 6 ਇੰਚ 'ਚ ਕਰ ਲਓ, 20 ਬਾਈ ਇੰਚ 'ਚ ਕਰਨਾ 20 ਬਾਈ ਇੰਚ 'ਚ ਕਰ ਲਓ ਵੀਰੇ।
ਅੱਛਾ ਜੀ, ਉਹ ਕਿਸ ਤਰ੍ਹਾਂ ਹੋਊ?
ਆਹ ਦੇਖੋ ਨਾ, ਮੇਰੀ ਗੱਲ ਸੁਣੋ, ਆਹ ਦੇਖੋ, ਆਹ ਨਾ ਜੀ, ਆਹ ਗਲੀਆਂ ਅੰਦਰ ਕਰ ਦਿਆਂਗੇ, ਹੋਰ ਤੰਗ ਹੋ ਜਾਊਗਾ।
ਹਾਂਜੀ, ਠੀਕ ਹੈ। ਹਾਂਜੀ,
ਇਹਨੂੰ ਹੋਰ ਬਾਹਰ ਕੱਢ ਦਿਆਂਗੇ, ਹੋਰ ਕੋਈ ਚੌੜਾ ਹੋ ਜਾਊਗਾ।
ਠੀਕ ਆ। ਇਹ ਵੀ ਪੱਤੀ ਐਡਜਸਟੇਬਲ ਦੇਤੀ।
ਇਹ ਵੀ ਪੱਤੀ ਐਡਜਸਟੇਬਲ ਆ ਭਰਾ।
ਵਾਹ ਕਮਾਲ ਜੀ, ਤੁਸੀਂ ਬਹੁਤ ਸੋਹਣੀਆਂ ਤਕਨੀਕਾਂ ਲੈ ਕੇ ਆਏ ਹੋ ਵੀ ਜਿਹੜਾ ਜ਼ਿਮੀਂਦਾਰਾਂ ਦਾ ਇੱਕ ਵਾਰ ਚ ਪੈਸੇ ਲਾ ਕੇ ਸਰ ਜੂਗਾ ਜੀ। ਲਓ ਜੀ, ਮਿੱਟੀ ਲੱਗੀ ਦੇਖ ਸਕਦੇ ਹੋ, ਮਿੱਟੀ ਲੱਗੀ ਵੀ ਬਹੁਤ ਸੋਹਣੀ ਆ, ਵੀ ਬੈੱਡ ਵੀ ਬਣਾਈ ਜਾਂਦਾ ਜੀ ਇਹ।
ਬਿਲਕੁਲ। ਦੇਖ ਪਤਾ ਕੀ ਹੈ ਜੀ, ਦੇਖੋ ਇਦਾਂ ਜੇ ਚਲਾ ਲਈਏ ਆਪਾਂ, ਮਿੱਟੀ ਤਾਂ ਲਗਾਊਗਾ ਹੀ ਲਗਾਊਗਾ।
ਹਾਂਜੀ ਹਾਂਜੀ,
ਜੇ ਫਾਰਮਰ ਨੇ ਬੈੱਡ ਬਣਾਉਣੇ ਨੇ, ਆ ਵਿੱਚ ਬੈੱਡ ਬਣ ਗਿਆ ਜੀ, ਇਹਦੇ ਵਿੱਚ ਸੁਹਾਗਾ ਫੇਰ ਦੋ, ਇਹ ਪ੍ਰੋਪਰ ਪਲੇਨ ਹੋ ਜਾਊਗਾ ਜੀ।
ਠੀਕ ਹੈ ਜੀ। ਜੇ ਸਿੰਪਲ ਬੈੱਡ ਏਸੇ ਨਾਲ ਹੀ ਬਣਾਉਣੇ ਨੇ, ਕੋਈ ਹੋਰ ਉਹ ਕੋਈ ਹੋਰ ਮਸ਼ੀਨਰੀ ਨਹੀਂ ਹੈਗੀ, ਉੱਥੇ ਵੀ ਕੰਮ ਸਾਰ ਦੂਗਾ।
ਆ ਉਹ ਬੈੱਡ ਬਣ ਜਾਣਗੇ ਜੀ, ਬਿਲਕੁਲ ਉੱਥੇ ਵੀ ਕੰਮ ਸਰ ਜੂਗਾ ਜੀ।
ਵੀ ਇੱਕ ਵਾਰ 'ਚ ਪੈਸੇ ਲਾ ਕੇ, ਮੈਂ ਵਾਰ-ਵਾਰ ਉਹੀ ਗੱਲ ਕਹਿ ਰਿਹਾ ਵੀ ਬਹੁਤ ਕੰਮ ਕਰੂਗਾ ਇੱਕ ਵਾਰ 'ਚ।
ਚਲਾ ਕੇ ਦਿਖਾਤਾ ਜੀ, ਜਮਾ ਓਕੇ ਚੱਲਦਾ। ਸਿਰਫ ਇਹ ਦੋ ਕੰਮ ਹੀ ਨਹੀਂ, ਹੋਰ ਵੀ ਬਹੁਤ ਸਾਰੇ ਕੰਮ ਕਰਦਾ। ਤੁਸੀਂ ਇੰਪਲੀਮੈਂਟ ਥੱਲੇ ਪਏ ਦੇਖ ਸਕਦੇ ਹੋ। ਤੇ ਇੱਕ ਜਿਹੜਾ ਸਭ ਤੋਂ ਵੱਡਾ ਗੱਲ ਉਲਾਂਭਾ ਹੁੰਦਾ ਜੀ, ਰੇਟ ਨਹੀਂ ਵੀਡੀਓ ਦੇ ਵਿੱਚ ਕੋਈ ਦੱਸਦਾ। ਤੇ ਰੇਟ ਕਹਿ ਤਾਂ ਦਿੰਦੇ ਨੇ ਪਰ ਦੱਸਦਾ ਨਹੀਂ, ਕਹਿ ਦਿੰਦੇ ਨੇ ਵੀ ਦੇ ਦਾਂਗੇ, ਕੋਈ ਗੱਲ ਨਹੀਂ, ਘੱਟ ਕਰਨਾ।
ਦੇਖੋ, ਇਹਦਾ ਜਿਹੜਾ ਚੈਂਪ ਦਾ ਮਾਡਲ ਦਾ ਜਿਹੜਾ ਰੇਟ ਆ 35,000 ਰੁਪਈਆ।
ਹਾਂਜੀ
35,000 ਦੇ ਵਿੱਚ ਆ ਜਿਹੜੇ ਦੋ ਰਬੜ ਦੇ ਟਾਇਰ ਲੱਗੇ ਹੋਏ ਨੇ, ਇਹ ਤਾਂ ਦਵਾਂਗੇ ਹੀ ਦਵਾਂਗੇ, ਨਾਲ ਆ 24 ਬਲੇਡ ਦੀ ਰੋਟਰੀ ਜਿਹੜੀ ਛੋਟੀ ਬੜੀ ਹੋ ਜਾਂਦੀ ਹੈ, ਇਹ ਨਾਲ ਦਵਾਂਗੇ ਜੀ।
ਹਾਂਜੀ, ਸਿਰਫ 35,000 ਰੁਪਇਆ ਰੇਟ।
ਹਾਂ, 35,000 ਰੁਪਈਆ ਰੇਟ ਆ ਜੀ।
ਦੇਖ ਲਓ ਜੀ, ਡੇਢ ਡੇਢ ਲੱਖ ਕੀਮਤ ਹੈ ਮਾਰਕੀਟ ਦੇ ਵਿੱਚ।
ਹਾਂ ਹਾਂ, 7.5 HP ਦਾ 35,000 ਰੁਪਈਏ ਦਾ ਹੀ ਹੈ ਜੀ।
7.5 HP ਦਾ ਸਿਰਫ 35,000, 35,000 ਦੇ ਵਿੱਚ ਕੋਈ ਰੇਟ 'ਚੋਂ ਰੇਟ ਵੀ ਨਹੀਂ ਹੈਗਾ ਬਹੁਤ ਬਾਤ।
ਜੀ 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 ਜੀ।
ਫਿਰ 35,000 'ਚ ਮਿਲ ਜੂ ਜੀ ਗਾਰੰਟੀ?
ਹਾਂ, 1 ਸਾਲ ਦੀ ਪੂਰੀ ਗਾਰੰਟੀ ਆ। 1 ਸਾਲ ਚ ਫਾਰਮਰ ਦੀ ਕੁਝ ਵੀ ਖਰਾਬ ਹੋ ਜਾਏ, ਚਾਹੇ ਗਲਤੀ ਨਾਲ ਖਰਾਬ ਹੋ ਜਾਵੇ, ਇਹ ਫੋਟੋ ਭੇਜ ਦੇਣ, ਬਿੱਲ ਦੀ ਫੋਟੋ ਭੇਜ ਦੇਣ, ਨਿਆ ਹੀ ਦੇ ਦੂੰਗਾ ਜੀ।
ਪਾਰਟ ਬਦਲ ਕੇ ਨੰਬਰ।
ਕੁਝ ਵੀ ਖਰਾਬ ਹੋ ਜਾਏ, ਡਿਲੀਵਰੀ ਉਹਦੀ ਵੀ ਡਿਲੀਵਰੀ ਫ੍ਰੀ ਦਊਂਗਾ, ਖਰਾਬ ਸਮਾਨ ਦੀ ਵੀ।
ਕਿਆ ਬਾਤ ਹੈ। ਤੇ ਜੇ ਡਿਲੀਵਰੀ ਲੈਣੀ ਹੋਵੇ ਜੀ ਕਿਸੇ ਨੇ?
ਹਾਂ ਹਾਂ, ਮੈਂ ਚਾਹੁੰਦਾ ਫਾਰਮਰ ਸਾਡੀ ਕੰਪਨੀ ਦੇ ਵਿੱਚ ਆ ਜਾਣ, ਜਿਹੜੀ ਕਿ ਸਾਡੀ ਨਾ ਲੁਧਿਆਣਾ ਮਲੇਰਕੋਟਲਾ ਰੋਡ ਤੇ ਆ, ਕੁੱਪ ਦੇ ਨੇੜੇ ਹੀ ਆ ਭਰਾ ਜੀ।
ਹਾਂਜੀ ਜੀ ਜੀ,
ਕੁੱਪ ਤੋਂ 3 ਕਿਲੋਮੀਟਰ ਮੇਨ ਹਾਈਵੇ ਤੇ ਹੀ ਹੈ।
ਹਾਈਵੇ ਤੇ ਤੁਹਾਨੂੰ ਵੱਡੇ ਵੱਡੇ ਅੱਖਰਾਂ 'ਚ।
ਬਿਲਕੁਲ ਬਿਲਕੁਲ ਜੀ, ਉਰੇ ਅਸੀਂ ਲਾਈਵ ਡੈਮੋ ਵੀ ਫਾਰਮਰ ਨੂੰ ਕਰਕੇ ਦਿਖਾ ਦਾਂਗੇ।
ਹਾਂਜੀ, ਜੇ ਮਤਲਬ ਘਰ ਬੈਠੇ ਮੰਗਾਉਣਾ, ਕਿਸੇ ਤੋਂ ਨਹੀਂ ਵੀ ਆਇਆ ਜਾਂਦਾ,
ਫਿਰ ਜੀ ਅਸੀਂ ਕੰਪਨੀ ਦਾ ਕਰੰਟ ਅਕਾਊਂਟ ਭੇਜ ਦਿਆਂਗੇ, ਉਹਨਾਂ ਨੇ ਮਾਤਰ 5000 ਰੁਪਏ ਪਾਉਣਾ, ਐਡਰੈਸ, ਹਾਂ ਹਾਂ, ਐਡਰੈਸ ਭੇਜ ਦੇਣਾ, ਮਸ਼ੀਨ ਦੀ ਡਿਲੀਵਰੀ ਦੇ ਦਾਂਗੇ, ਬਾਕੀ ਦੀ ਪੈਸੇ ਜਦੋਂ ਘਰੇ ਪਹੁੰਚ ਗਏ ਉਦੋਂ ਦੇ ਦੇਣ ਜੀ।
ਬਸ ਘਰੇ ਪਹੁੰਚ ਗਿਆ ਜਦੋਂ ਤੁਹਾਡੇ ਅੱਖਾਂ ਸਾਹਮਣੇ ਹੋ ਗਿਆ ਉਦੋਂ ਪੈਸੇ ਦੇ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ ਬਿਲਕੁਲ ਜੀ, ਡਿਲੀਵਰੀ ਦਾ ਕੋਈ ਪੈਸਾ ਨਹੀਂ ਲਿੱਤਾ ਜਾਊਗਾ, ਡਿਲੀਵਰੀ ਸਾਰੇ ਇੰਡੀਆ ਦੇ ਵਿੱਚ ਫ੍ਰੀ ਆਫ ਕੋਸਟ ਹੈ ਜੀ।
ਇਹ ਗੱਲਾਂ ਬਹੁਤ ਚੰਗੀਆਂ ਲੱਗੀਆਂ ਜੀ। ਇੱਕ ਤਾਂ ਤੇਲ ਅੱਧਾ ਲੀਟਰ ਤੋਂ ਵੀ ਘੱਟ ਖਾਂਦਾ ਇਹ, ਤੇ ਦੂਜੀ ਗੱਲ ਕੰਮ ਇੰਨੇ ਜ਼ਿਆਦਾ ਕਰਦਾ।
ਹਾਂ, ਤੇਲ ਤਾਂ ਇਹ ਸੁੰਘਦਾ ਹੀ ਹੈ। ਪਤਾ ਕੀ ਰੀਜ਼ਨ ਆ?
ਹਾਂਜੀ
ਇਹ 4 ਸਟ੍ਰੋਕ ਦਾ ਇੰਜਨ ਆ। ਜਿਹੜੇ 2 ਸਟ੍ਰੋਕ ਦੇ ਇੰਜਨ ਹੁੰਦੇ ਨੇ, ਉਹ ਤੇਲ ਜ਼ਿਆਦਾ ਖਾਂਦੇ ਨੇ।
ਠੀਕ ਹੈ,
4 ਸਟ੍ਰੋਕ ਦਾ ਜਿਹੜਾ ਇੰਜਨ ਆ, ਇਹਦੀ ਲਾਈਫ ਵੀ ਜ਼ਿਆਦਾ ਹੁੰਦੀ ਹੈ ਤੇ ਤੇਲ ਵੀ ਬਹੁਤ ਘੱਟ ਖਾਂਦੇ ਨੇ।
ਬਿਲਕੁਲ। ਬਾਕੀ ਕਹਿਣ ਦੇ ਵਿੱਚ ਕਹਿ ਦਿੰਦੇ ਆ ਨਹੀਂ ਸੁੰਘਦਾ, ਇਹ ਸੱਚੀ ਉਹ ਸੁੰਘਦਾ। ਤੇ ਤੀਜੀ ਗੱਲ ਇਹ ਆ ਵੀ ਜੀ ਰੇਟ ਜਿਹੜਾ ਬਹੁਤ ਜ਼ਿਆਦਾ ਵਾਜਬ ਰੇਟ ਦਿੱਤਾ। ਵਾਕਈ ਮੈਂ ਇੱਥੇ ਵਾਜਬ ਰੇਟ ਕਹਿ ਦੂੰ, 35,000 ਰੁਪਏ ਦਾ ਆਉਂਦਾ ਕੁਛ ਨਹੀਂ ਇੱਥੇ ਇੱਕ Mini Tractor ਦੇਈ ਜਾਣ, ਤੇ ਉਹਦੇ ਬਾਵਜੂਦ ਵੀ ਗਾਰੰਟੀ ਦਿੰਦੇ ਹੋ, ਉਹ ਵੀ ਬਦਲ ਕੇ ਨਵਾਂ
ਬਿਲਕੁਲ ਜੀ, ਨਵਾਂ ਹੀ ਦਵਾਂਗੇ ਜੀ।
ਜੀ। ਇਹ ਇਹਨਾਂ ਖੂਬੀਆਂ ਕਰਕੇ ਜ਼ਰੂਰ ਲੈਣਾ ਚਾਹੀਦਾ। ਤੇ ਇੱਕ ਅੱਜ ਕੱਲ੍ਹ ਜੀ ਰਾਜਾ ਦੇ ਬੋਰਡ ਬਹੁਤ ਲਾਈ ਜਾਂਦੇ ਨੇ ਵੀ ਰਾਜਾ ਸਾਡਾ ਵੀ ਰਾਜਾ, ਸਾਡਾ ਵੀ ਰਾਜਾ।
ਮੇਰੇ ਫਾਰਮਰਾਂ ਨੂੰ ਮੇਰੇ ਬਾਰੇ ਪਤਾ ਹੀ ਆ।
ਹਾਂਜੀ
ਮੈਂ ਨਾ ਜੀ ਘੱਟੋ ਘੱਟ 50,000 ਪੰਪ ਪੰਜਾਬ ਦੇ ਵਿੱਚ ਵੇਚਿਆ ਹੋਊਗਾ। ਪਹਿਲਾਂ ਪੰਪਾਂ ਦੇ ਨਾਮ ਨਾਲ ਮੈਨੂੰ ਜਾਣਦੇ ਸੀਗੇ, ਰਾਜਾ ਪੰਪ ਦੇ ਨਾਮ ਨਾਲ।
ਹਾਂਜੀ, ਰਾਜਾ ਸਪਰੇ ਪੰਪ।
ਹੁਣ ਡੁਪਲੀਕੇਟ ਕੋਈ ਕਰ ਰਿਹਾ ਤਾਂ ਮੈਂ ਕੁਝ ਕਹਿ ਨਹੀਂ ਨਾ ਸਕਦਾ ਜੀ।
ਹੂੰ ਹੂੰ ਜੀ
ਕਿਸੇ ਨੂੰ ਵੀ ਆਪਾਂ ਚੰਗਾ ਮਾੜਾ ਨਹੀਂ ਕਹਿੰਦੇ, ਜਿਹੜਾ ਕੁਝ ਕਰੂਗਾ ਛਿੱਤਰ ਖਾਊਗਾ ਹੀ ਖਾਊਗਾ ਜੀ।
ਹਾਂਜੀ
ਉਹਨਾਂ ਨੂੰ ਸਾਰਾ ਪਤਾ ਜੀ ਰਾਜਾ ਕੌਣ ਆ।
ਜੀ
ਇਹ ਲੁਧਿਆਣਾ ਮਲੇਰਕੋਟਲਾ ਰੋਡ ਤੇ ਆਪਣੀ ਹਾਈਵੇ ਤੇ ਕੰਪਨੀ ਆ, ਫਾਰਮਰ ਆ ਕੇ ਖੁਦ ਚੈੱਕ ਕਰ ਸਕਦੇ ਨੇ ਜੀ।
ਜੀ, ਹਿੱਟ ਬ੍ਰਾਂਡ ਦੀ ਕਾਪੀ ਹਮੇਸ਼ਾ ਹੁੰਦੀ ਆ, ਸੋ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਸਿਰਫ ਇਹ ਹੀ ਨਹੀਂ, ਸਪਰੇਅ ਪੰਪਾਂ ਦੇ ਵਿੱਚ ਕਿੰਗ ਨੇ ਇਹ, ਪੰਜਾਬ ਦੇ ਵਿੱਚ ਐਂਟਰੀ ਕਰਾਉਣ ਵਾਲੇ ਇਹ ਨੇ, ਤੇ ਹੋਰ ਬਹੁਤ ਸਾਰੇ ਇੰਪਲੀਮੈਂਟ ਤੁਹਾਨੂੰ ਵੱਡੀ ਗੱਲ ਹੈ ਵੀ ਵਾਜਬ ਰੇਟ ਤੇ ਮਿਲਣਗੇ, ਸਾਰਿਆਂ ਦੀ ਗਾਰੰਟੀ। ਧੰਨਵਾਦ ਜੀ, ਜੈ ਕਿਸਾਨ।
ਜੈ ਜਵਾਨ ਜੈ ਕਿਸਾਨ।